Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਤੀਜਾ। ਹਰ ਹਰੇ ਹਰ ਗੁਣ ਗਾਵ ਹਰ ਗੁਰਮੁਖੇ ਪਾਏ RAM। ਹੇ ਭਾਈ, ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਵਾਹਿਗੁਰੂ ਹੈ, ਜਿਸ ਨੇ ਪਹਿਲਾਂ ਬ੍ਰਹਮਾ, ਸ਼ਿਵਜੀ, ਵਿਸ਼ਨੂੰ ਆਦਿਕਾਂ ਨੂੰ ਆਪਣੀ ਚੇਤਨ ਸੱਤਾ ਰੂਪ ਹਰਿਆਵਲਤਾ ਨਾਲ ਪੈਦਾ ਕੀਤਾ ਹੈ, ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੋ ਅਤੇ ਉਹ RAM ਰਮਿਆ ਹੋਇਆ ਪਰਮੇਸ਼ਰ ਗੁਰਮੁਖੇ ਕਹੀਏ ਮੁਖੀ ਗੁਰਾਂ ਦੁਆਰਾ ਵਾ ਗੁਰਮੁਖਾਂ ਦੀ ਸੰਗਤ ਕਰਕੇ ਪਾਇਆ ਜਾਂਦਾ ਹੈ। ਅਨਦਿਨੋ ਸ਼ਬਦ ਰਵੋ ਅਨਹਦ ਸ਼ਬਦ ਵਜਾਏ RAM। ਅਨਦਿਨੋ ਰਾਤ ਦਿਨ ਗੁਰ ਸ਼ਬਦ ਉਪਦੇਸ਼ ਦੁਆਰਾ ਨਾਮ ਨੂੰ ਰਵੋ ਹੁੰਦਾ ਉਚਾਰਨਾ ਕਰੋ ਤਾਂ ਅਨਹਦ ਹੱਦ ਤੋਂ ਰਹਿਤ ਇੱਕ ਰਸ ਸਾਰੇ ਰਮਿਆ ਹੋਇਆ ਸ਼ਬਦ ਬ੍ਰਹਮ ਵੱਜ ਕਹੀਏ ਵਜਾਏ ਪ੍ਰਗਟ ਹੋ ਆਏਗਾ। ਜੈਸਾ ਕਿ ਅਜਪਾ ਜਾਪ ਨ ਵੀਸਰੈ ਆਦ ਜੁਗਾਦ ਸਮਾਏ। ਅਨਹਦ ਸ਼ਬਦ ਵਜਾਏ ਹਰ ਜੀਉ ਘਰ ਆਏ ਹਰ ਗੁਣ ਗਾਵ ਨਾਰੀ। ਜਦੋਂ ਅਨਹਦ ਹੱਦ ਤੋਂ ਰਹਿਤ ਇੱਕ ਰਸ ਸ਼ਬਦ ਅੰਦਰ ਵੱਜ ਆਇਆ ਤਾਂ ਉਸੇ ਵੇਲੇ ਆਪ ਪਰਮੇਸ਼ਰ ਜੀ ਹਿਰਦੇ ਰੂਪ ਘਰ ਵਿੱਚ ਆ ਕੇ ਪ੍ਰਗਟ ਹੋ ਜਾਂਦਾ ਹੈ। ਇਸੇ ਵਾਸਤੇ ਹੇ ਜਗਿਆਸੂ ਰੂਪ ਨਾਰੀ ਇਸਤਰੀਏ, ਤੂੰ ਪਰਮੇਸ਼ਰ ਦੇ ਗੁਣਾਂ ਨੂੰ ਗਾਵੋ ਕਹੀਏ ਗਾਉਣਾ ਕਰ। ਅਨਦਿਨ ਭਗਤ ਕਰਹਿ ਗੁਰ ਆਗੈ ਸਾ ਧਨ ਕੰਤ ਪਿਆਰੀ। ਜੋ ਰਾਤ ਦਿਨ ਗੁਰੂ ਦੇ ਅੱਗੇ ਸਨਮੁਖ ਹੋ ਕੇ ਭਗਤੀ ਕਰਦੀ ਹੈ, ਸਾ ਕਹੀਏ ਉਹ ਜਗਿਆਸੂ ਰੂਪ ਧਨ ਇਸਤਰੀ ਕੰਤ ਪਤੀ ਪਰਮੇਸ਼ਰ ਨੂੰ ਪਿਆਰੀ ਚੰਗੀ ਲੱਗਦੀ ਹੈ। ਵਾ ਆਭਾਸ ਬਿਰਤੀ ਸਾਖੀ ਚੇਤਨ ਨੂੰ ਪਿਆਰੀ ਲੱਗਦੀ ਹੈ। ਗੁਰ ਕਾ ਸ਼ਬਦ ਵਸਿਆ ਘਟ ਅੰਤਰ ਸੇ ਜਨ ਸ਼ਬਦ ਸੁਹਾਏ। ਜਿਨ੍ਹਾਂ ਦੇ ਘਟ ਹਿਰਦੇ ਵਿੱਚ ਗੁਰਾਂ ਦਾ ਸ਼ਬਦ ਉਪਦੇਸ਼ ਵਸਿਆ ਹੈ, ਉਹ ਜਗਿਆਸੂ ਜਨ ਗੁਰਾਂ ਦੇ ਉਪਦੇਸ਼ ਕਰਕੇ ਬ੍ਰਹਮ ਵਿੱਚ ਅਭੇਦ ਹੋਣ ਰੂਪ ਸ਼ੋਭਨੀਕ ਹੋਏ ਹਨ ਵਾ ਲੋਕ ਪਰਲੋਕ ਵਿੱਚ ਸ਼ੋਭਾ ਵਾਲੇ ਹੋਏ ਹਨ। ਅਤੇ ਨਾਨਕ ਤਿਨ ਘਰ ਸਦ ਹੀ ਸੋਹਿਲਾ ਹਰ ਕਰ ਕਿਰਪਾ ਘਰ ਆਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਨਾਂ ਦੇ ਹਿਰਦੇ ਰੂਪੀ ਘਰ ਵਿੱਚ ਹਮੇਸ਼ਾ ਹੀ ਸੋਹਿਲਾ ਆਨੰਦ ਹੈ ਵਾ ਵਾਹਿਗੁਰੂ ਦਾ ਸੋਹਿਲਾ ਜਸ ਉਚਾਰਨ ਹੁੰਦਾ ਹੈ ਅਤੇ ਪਰਮੇਸ਼ਰ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਆਪ ਉਹਨਾਂ ਦੇ ਹਿਰਦੇ ਰੂਪੀ ਘਰ ਵਿੱਚ ਆ ਕੇ ਸਾਖਿਆਤ ਹੋ ਗਿਆ।
ਭਗਤਾ ਮਨ ਆਨੰਦ ਭਇਆ, ਹਰ ਨਾਮ ਰਹੇ ਲਿਵ ਲਾਏ RAM। ਉਹਨਾਂ ਭਗਤਾਂ ਦੇ ਮਨ ਹਿਰਦੇ ਵਿੱਚ ਆਨੰਦ ਸਰੂਪ ਪ੍ਰਗਟ ਹੋ ਆਇਆ ਹੈ, ਜੋ ਭਗਤ ਜਨ ਹਰ ਵਕਤ ਰਮੇ ਹੋਏ ਪਰਮੇਸ਼ਰ ਦੇ ਨਾਮ ਵਿੱਚ ਚਿੱਤ ਦੀ ਲਿਵ ਬਿਰਤੀ ਲਾ ਰਹਿੰਦੇ ਆ। ਗੁਰਮੁਖੇ ਮਨ ਨਿਰਮਲ ਹੋਆ, ਨਿਰਮਲ ਹਰ ਗੁਣ ਗਾਏ RAM। ਗੁਰਮੁਖੇ ਕਹੀਏ ਮੁਖੀ ਗੁਰਾਂ ਦੀ ਸੰਗਤ ਕਰਕੇ ਉਹਨਾਂ ਗੁਰਮੁਖ ਜਨਾਂ ਦਾ ਮਨ ਹਿਰਦਾ ਨਿਰਮਲ ਉਜਲ ਹੋਇਆ ਹੈ, ਜਿਨ੍ਹਾਂ ਨੇ ਰਮੇ ਹੋਏ ਨਿਰਮਲ ਉਜਲ ਪਰਮੇਸ਼ਰ ਦੇ ਗੁਣ ਗਾਉਣਾ ਕੀਤੇ ਆ। ਨਿਰਮਲ ਗੁਣ ਗਾਏ ਨਾਮ ਮਨ ਵਸਾਏ, ਹਰ ਕੀ ਅੰਮ੍ਰਿਤ ਬਾਣੀ। ਜਦੋਂ ਨਿਰਮਲ ਉਜਲ ਪਰਮੇਸ਼ਰ ਦੇ ਗੁਣ ਗਾਏ ਤਾਂ ਗੁਰਮੁਖ ਜਨਾਂ ਨੇ ਲਾਲਚ ਲਾਲਸਾ ਤੋਂ ਰਹਿਤ ਹੋ ਕੇ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਮਨ ਕਹੀਏ ਹਿਰਦੇ ਵਿੱਚ ਵਸਾ ਲਿਆ ਅਤੇ ਹਰ ਵਕਤ ਮੁਖੋਂ ਪਰਮੇਸ਼ਰ ਦੀ ਅੰਮ੍ਰਿਤ ਅਮਰ ਕਰਨ ਵਾਲੀ ਬਾਣੀ ਹੀ ਉਚਾਰਨ ਕਰਦੇ ਰਹਿੰਦੇ। ਜਿਨ ਮਨ ਵਸਿਆ ਸੇਈ ਜਨ ਨਿਸਤਰੇ, ਘਟ ਘਟ ਸ਼ਬਦ ਸਮਾਣੀ। ਜਿਨ੍ਹਾਂ ਦੇ ਮਨ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਆ ਕੇ ਵਸਿਆ ਹੈ, ਉਹ ਗੁਰਮੁਖ ਜਨ ਹੀ ਸੰਸਾਰ ਸਮੁੰਦਰ ਤੋਂ ਤਰੇ ਹਨ ਅਤੇ ਐਸਾ ਨਿਸ਼ਚਾ ਕਰਦੇ ਹਨ ਕਿ ਘਟਾਂ ਘਟਾਂ ਵਿੱਚ ਹੀ ਸ਼ਬਦ ਬ੍ਰਹਮ ਦੀ ਜੋਤ ਸਮਾਈ ਹੋਈ ਹੈ। ਤੇਰੇ ਗੁਣ ਗਾਵਹਿ ਸਹਿਜ ਸਮਾਵਹਿ, ਸਬਦੇ ਮੇਲ ਮਿਲਾਏ। ਹੇ ਪਰਮੇਸ਼ਰ, ਉਹ ਗੁਰਮੁਖ ਜਨ ਹਰ ਵਕਤ ਤੇਰੇ ਗੁਣਾਂ ਨੂੰ ਗਾਉਂਦੇ ਵਾ ਹੋਰਨਾਂ ਅਧਿਕਾਰੀਆਂ ਨੂੰ ਨਿਹਾਲ ਕਰਨ ਵਾਸਤੇ ਤੇਰੇ ਗੁਣਾਂ ਨੂੰ ਗਾਉਂਦੇ। ਇਸੇ ਕਰਕੇ ਸੁੱਤੇ ਸਿੱਧ ਹੀ ਤੇਰੇ ਸਰੂਪ ਵਿੱਚ ਸਮਾਏ ਲੀਨ ਹੋਏ ਰਹਿੰਦੇ, ਕਿਉਂਕਿ ਉਹ ਤੂੰ ਆਪ ਗੁਰਾਂ ਦੇ ਉਪਦੇਸ਼ ਵਿੱਚ ਮੇਲ ਕੇ ਆਪਣੇ ਵਿੱਚ ਮਿਲਾ ਲਏ ਹਨ। ਨਾਨਕ ਸਫਲ ਜਨਮ ਤਿਨ ਕੇਰਾ, ਜੇ ਸਤਿਗੁਰ ਹਰ ਮਾਰਗ ਪਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਨਾਂ ਪੁਰਖਾਂ ਦਾ ਮਨੁੱਖਾ ਜਨਮ ਸਫਲਾ ਹੈ ਜਿਹੜੇ ਸਤਿਗੁਰਾਂ ਨੇ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਭਗਤੀ ਰੂਪ ਮਾਰਗ ਰਸਤੇ ਤੇ ਪਾਉਣਾ ਕੀਤੇ। ਸੰਤ ਸੰਗਤ ਸਿਉ ਮੇਲ ਪਿਆ, ਹਰ ਹਰ ਨਾਮ ਸਮਾਏ RAM। ਸੋ ਇਹ ਜੋ ਪਾਵਨ ਸ਼ਬਦ ਇੱਥੇ ਆਇਆ ਹੈ, ਸੱਸੇ ਨੂੰ ਟਿੱਪੀ ਤੇ ਫਿਰ ਤੱਤਾ, ਸੱਸੇ ਨੂੰ ਟਿੱਪੀ, ਗੱਗਾ, ਤੱਤੇ ਨੂੰ ਸਿਹਾਰੀ। ਇਸ ਨੂੰ ਅਸੀਂ ਕਈ ਵਾਰੀ ਕਾਹਲੀ ਵਿੱਚ ਸਤ ਸੰਗਤ ਹੀ ਪੜ੍ਹ ਜਾਂਦੇ ਹਾਂ, ਪਰ ਇੱਥੇ ਸੰਤ ਸੰਗਤ ਲਿਖਿਆ ਹੈ। ਜਿਵੇਂ ਮਹਾਰਾਜ ਨੇ ਲਿਖਿਆ ਉਚਾਰਨਾ ਕੀਤਾ, ਉਸੇ ਤਰ੍ਹਾਂ ਅਸੀਂ ਉਚਾਰਨਾ ਹੈ। ਜਿਨ੍ਹਾਂ ਪੁਰਖਾਂ ਦਾ ਸੰਤ ਸੰਗਤ ਸਾਧ ਸੰਗਤ ਨਾਲ ਮਿਲਾਪ ਹੋਇਆ ਹੈ, ਸੰਤਾਂ ਦੀ ਸੰਗਤ ਨਾਲ ਮਿਲਾਪ ਹੋਇਆ, ਉਹਨਾਂ ਦਾ ਮਨ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ RAM ਰਮੇ ਹੋਏ ਪਰਮੇਸ਼ਰ ਦੇ ਨਾਮ ਵਿੱਚ ਸਮਾਇਆ ਰਹਿੰਦਾ। ਗੁਰ ਕੈ ਸ਼ਬਦ ਸਦ ਜੀਵਨ ਮੁਕਤ ਭਏ, ਹਰ ਕੈ ਨਾਮ ਲਿਵ ਲਾਏ RAM।
ਉਹ ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਕਮਾ ਕੇ ਸਦਾ ਵਾਸਤੇ ਜੀਵਨ ਮੁਕਤ ਹੋ ਗਏ, ਜੋ ਹਰ ਵਕਤ ਰਮੇ ਹੋਏ ਪਰਮੇਸ਼ਰ ਦੇ ਨਾਮ ਵਿੱਚ ਹੀ ਚਿੱਤ ਦੀ ਲਿਵ ਬਿਰਤੀ ਲਾਉਣਾ ਕਰਦੇ। ਹਰ ਨਾਮ ਚਿੱਤ ਲਾਏ ਗੁਰ ਮੇਲ ਮਿਲਾਏ, ਮਨੁਆ ਰਤਾ ਹਰ ਨਾਲੇ। ਜਦੋਂ ਗੁਰਾਂ ਨੇ ਆਪਣੇ ਮੇਲ ਨਾਲ ਮਿਲਾਇਆ ਤੇ ਹਰ ਪਰਮੇਸ਼ਰ ਦੇ ਨਾਮ ਵਿੱਚ ਮਨ ਨੂੰ ਲਗਾਉਣਾ ਕੀਤਾ, ਤਾਂ ਮਨੁਆ ਹਰ ਮਨ ਹਰ ਪਰਮੇਸ਼ਰ ਦੇ ਨਾਮ ਰੰਗ ਨਾਲੇ ਸਾਥ ਹੀ ਰੰਗਿਆ ਗਿਆ। ਵਾ ਜਦੋਂ ਗੁਰਾਂ ਨੇ ਆਪਣੇ ਮੇਲ ਵਿੱਚ ਮਿਲਾ ਕੇ ਹਰ ਨਾਮ ਚਿੱਤ ਵਿੱਚ ਮਨ ਨੂੰ ਲਗਾਉਣਾ ਕੀਤਾ, ਤਾਂ ਮਨ ਨਾਮ ਰੰਗ ਵਿੱਚ ਰੰਗਿਆ ਗਿਆ, ਪਰਮੇਸ਼ਰ ਨਾਲ ਹੀ ਪ੍ਰਾਪਤ ਹੋ ਗਿਆ। ਸੁਖ ਦਾਤਾ ਪਾਇਆ ਮੋਹ ਚੁਕਾਇਆ, ਅਨਦਿਨ ਨਾਮ ਸੰਭਾਲੇ। ਜਿਨ੍ਹਾਂ ਨੇ ਰਾਤ ਦਿਨ ਪਰਮੇਸ਼ਰ ਦੇ ਨਾਮ ਨੂੰ ਸੰਭਾਲਿਆ, ਯਾਦ ਕੀਤਾ ਹੈ, ਉਹਨਾਂ ਦੇ ਹਿਰਦੇ ਵਿੱਚੋਂ ਸਰੀਰਾਂ ਦਾ ਮੋਹ ਸਨੇਹ ਚੁੱਕਿਆ ਗਿਆ। ਫਿਰ ਸੁੱਖਾਂ ਦਾ ਦੇਣ ਵਾਲਾ ਦਾਤਾ ਪਰਮੇਸ਼ਰ ਉਹਨਾਂ ਨੇ ਪਾ ਲਿਆ। ਅਥਵਾ ਜਿਨ੍ਹਾਂ ਨੇ ਸੁੱਖ ਦਾਤੇ ਪਰਮੇਸ਼ਰ ਨੂੰ ਪਾਉਣਾ ਕੀਤਾ, ਉਹਨਾਂ ਨੇ ਅੰਦਰੋਂ ਸਰੀਰਾਂ ਦਾ ਮੋਹ ਚੁਕਾ ਦਿੱਤਾ। ਉਹ ਰਾਤ ਦਿਨੇ ਪ੍ਰੇਮ ਵਿੱਚ ਆ ਕੇ ਨਾਮ ਨੂੰ ਹੀ ਯਾਦ ਕਰਦੇ ਰਹਿੰਦੇ। ਗੁਰ ਸਬਦੇ ਰਾਤਾ ਸਹਿਜੇ ਮਾਤਾ, ਨਾਮ ਮਨ ਵਸਾਏ। ਜਿਨ੍ਹਾਂ ਦਾ ਮਨ ਗੁਰ ਸਬਦੇ ਉਪਦੇਸ਼ ਵਿੱਚ ਰਤਾ ਹੋਇਆ ਸੁਤੇ ਸਿੱਧ ਹੀ ਮਸਤ ਰਹਿੰਦਾ, ਉਹਨਾਂ ਨੇ ਅੰਮ੍ਰਿਤ ਨਾਮ ਨੂੰ ਮਨ ਹਿਰਦੇ ਵਿੱਚ ਵਸਾਉਣਾ ਕੀਤਾ ਹੈ। ਨਾਨਕ ਤਿਨ ਘਰ ਸਦ ਹੀ ਸੋਹਿਲਾ, ਜੇ ਸਤਿਗੁਰ ਸੇਵ ਸਮਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਦੇ ਹਿਰਦੇ ਰੂਪੀ ਘਰ ਵਿੱਚ ਹਮੇਸ਼ਾ ਹੀ ਵਾਹਿਗੁਰੂ ਦਾ ਜਸ ਉਚਾਰਨ ਹੁੰਦਾ ਵਾ ਸੋਹਿਲਾ ਆਨੰਦ ਬਣਿਆ ਰਹਿੰਦਾ। ਜਿਹੜੇ ਸਤਿਗੁਰਾਂ ਦੀ ਸੇਵ ਟਹਿਲ ਕਰਕੇ ਵਾਹਿਗੁਰੂ 'ਚ ਸਮਾਏ ਲੀਨ ਹੋ ਗਏ। ਬਿਨ ਸਤਿਗੁਰ ਜਗ ਭਰਮ ਭੁਲਾਇਆ, ਹਰ ਕਾ ਮਹਿਲ ਨ ਪਾਇਆ RAM। ਸਤਿਗੁਰਾਂ ਦੇ ਉਪਦੇਸ਼ ਤੋਂ ਬਗੈਰ ਸਾਰਾ ਸੰਸਾਰ ਭਰਮ ਨੇ ਭੁਲਾ ਛੱਡਿਆ ਹੈ। ਇਸ ਕਰਕੇ ਜੀਵ ਨੇ ਰਮੇ ਹੋਏ ਪਰਮੇਸ਼ਰ ਦਾ ਸੱਚਖੰਡ ਵਾ ਤੁਰੀਆ ਪਦ ਰੂਪੀ ਮਹਿਲ ਨਹੀਂ ਪਾਉਣਾ ਕੀਤਾ। ਗੁਰਮੁਖੇ ਇਕ ਮੇਲ ਮਿਲਾਇਆ, ਤਿਨ ਕੇ ਦੂਖ ਗਵਾਇਆ RAM। ਜਿਨ੍ਹਾਂ ਇਕਨਾਂ ਨੂੰ ਗੁਰਮੁਖੇ ਮੁਖੀ ਗੁਰਾਂ ਨੇ ਵਾਹਿਗੁਰੂ ਨਾਮ ਦੇ ਮੇਲ ਵਿੱਚ ਮਿਲਾਉਣਾ ਕੀਤਾ ਹੈ, ਉਹਨਾਂ ਦੇ RAM ਪਰਮੇਸ਼ਰ ਨੇ ਜੰਮਣ ਮਰਨ ਦੇ ਦੁੱਖ ਗਵਾ ਦਿੱਤੇ, ਦੂਰ ਕਰ ਦਿੱਤੇ, ਕੱਢ ਦਿੱਤੇ ਹਨ। ਤਿਨ ਕੇ ਦੂਖ ਗਵਾਇਆ, ਜਾ ਹਰ ਮਨ ਭਾਇਆ, ਸਦਾ ਗਾਵਹਿ ਰੰਗ ਰਾਤੇ। ਜਦ ਉਹ ਪਰਮੇਸ਼ਰ ਦੇ ਮਨ ਚਿੱਤ ਵਿੱਚ ਪਾ ਗਏ, ਤਦ ਉਹਨਾਂ ਦੇ ਦੁੱਖਾਂ ਨੂੰ ਪਰਮੇਸ਼ਰ ਨੇ ਗਵਾ ਦਿੱਤਾ ਹੈ। ਇਸੇ ਕਰਕੇ ਉਹ ਹਮੇਸ਼ਾ ਪ੍ਰੇਮ ਰੰਗ ਵਿੱਚ ਰਤੇ ਹੋਏ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ। ਹਰ ਕੇ ਭਗਤ ਸਦਾ ਜਨ ਨਿਰਮਲ, ਜੁਗ ਜੁਗ ਸਦ ਹੀ ਜਾਤੇ।
ਜੋ ਪਰਮੇਸ਼ਰ ਦੇ ਭਗਤ ਹਨ, ਉਹ ਸਦਾ ਹਮੇਸ਼ਾ ਹੀ ਉੱਜਲ ਜਨ ਪੁਰਖ ਹਨ ਅਤੇ ਜੁਗਾਂ ਜੁਗਾਂ ਹਮੇਸ਼ਾ ਹੀ ਜਾਤੇ ਜਾਣੇ ਜਾਂਦੇ। ਸਾਚੀ ਭਗਤ ਕਰਹਿ ਦਰ ਜਾਪੈ ਘਰ ਦਰ ਸੱਚਾ ਸੋਈ। ਜਿਹੜੇ ਸੱਚੀ ਭਗਤੀ ਕਰਦੇ ਉਹ ਦਰਗਾਹ ਵਾ ਤੁਰੀਆ ਪਦ ਰੂਪ ਦਰਬਾਰ ਵਿੱਚ ਜਾਣੇ ਜਾਂਦੇ। ਦਰਾਂ ਘਰਾਂ ਵਿੱਚ ਉਹ ਸੱਚਾ ਹੀ ਜਾਣਦੇ ਵਾ ਉਹਨਾਂ ਨੂੰ ਸਾਰਿਆਂ ਸਰੀਰਾਂ ਰੂਪ ਘਰਾਂ ਤੇ ਦਰ ਇੰਦਰੀਆਂ ਵਿੱਚ ਸੋਈ ਉਹ ਸੱਚਾ ਹੀ ਪ੍ਰਤੀਤ ਹੁੰਦਾ। ਨਾਨਕ ਸੱਚਾ ਸੋਹਿਲਾ ਸੱਚੀ ਸੱਚ ਬਾਣੀ ਸਬਦੇ ਹੀ ਸੁਖ ਹੋਈ। ਸਤਿਗੁਰੂ ਜੀ ਕਥਨ ਕਰ ਰਹੇ ਆ, ਉਹਨਾਂ ਨੂੰ ਸੱਚਾ ਸੋਹਿਲਾ ਆਨੰਦ ਹੈ। ਨਿਸ਼ਚਾ ਕਰਕੇ ਸੱਚੀ ਬਾਣੀ ਹੈ ਹੀ, ਨਿਸ਼ਚੇ ਕਰਕੇ ਗੁਰ ਸ਼ਬਦ ਉਪਦੇਸ਼ ਦੁਆਰਾ ਉਹਨਾਂ ਨੂੰ ਆਤਮਿਕ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਸੂਹੀ ਮਹੱਲਾ ਤੀਜਾ। ਜੇ ਲੋੜੈ ਵਰ ਬਾਲੜੀਏ ਤਾ ਗੁਰ ਚਰਣੀ ਚਿਤ ਲਾਏ RAM। ਹੇ ਜਗਿਆਸੂ ਰੂਪ ਬਾਲੜੀਏ ਬਾਲਕੀਏ, ਜੇਕਰ ਤੂੰ ਵਰ ਪਤੀ ਪਰਮੇਸ਼ਰ ਨੂੰ ਚਾਹੁੰਦੀ ਹੈ ਤਾਂ ਪਰਮੇਸ਼ਰ ਸਰੂਪ ਗੁਰਾਂ ਦੇ ਚਰਨ ਕਮਲਾਂ ਨਾਲ ਹਿਰਦੇ ਨੂੰ ਲਾਉਣਾ ਕਰ। ਸਦਾ ਹੋਵੈ ਸੁਹਾਗਣੀ ਹਰ ਜੀਉ ਮਰੈ ਨ ਜਾਏ RAM। ਫਿਰ ਤੂੰ ਹਮੇਸ਼ਾ ਵਾਸਤੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਆਨੰਦ ਵਾਲੀ ਸੁਹਾਗਵੰਤੀ ਹੋ ਜਾਵੇਂਗੀ, ਕਿਉਂਕਿ ਰਮਿਆ ਹੋਇਆ ਪਤੀ ਪਰਮੇਸ਼ਰ ਜੀ ਨਾ ਮਰਦਾ ਤੇ ਨਾ ਸੁਹਾਗ ਜਾਂਦਾ ਕਿਤੇ, ਵਾ ਨਾ ਮਰਦਾ ਤੇ ਨਾ ਜਾਂਦਾ ਜੰਮਦਾ ਮਰਦਾ। ਹਰ ਜੀਉ ਮਰੈ ਨ ਜਾਏ ਗੁਰ ਕੈ ਸਹਿਜ ਸੁਭਾਏ ਸਾ ਧਨ ਕੰਤ ਪਿਆਰੀ। ਉਹ ਪਤੀ ਪਰਮੇਸ਼ਰ ਜੀ ਨਾ ਮਰਦਾ ਤੇ ਨਾ ਜਾਂਦਾ ਭਾਵ ਜੰਮਦਾ ਹੈ ਵਾ ਉਸ ਦੀ ਪ੍ਰਾਪਤੀ ਵਾਲੀ ਜਗਿਆਸੂ ਰੂਪ ਇਸਤਰੀ ਦਾ ਸੁਹਾਗ ਨਹੀਂ ਜਾਂਦਾ। ਜਿਸ ਨੇ ਗੁਰਾਂ ਦੇ ਉਪਦੇਸ਼ ਦੁਆਰਾ ਸ਼ਾਂਤੀ ਸੁਭਾਅ ਨੂੰ ਧਾਰਨ ਕੀਤਾ, ਉਹ ਜਗਿਆਸੂ ਰੂਪ ਧੰਨ ਇਸਤਰੀ ਕੰਤ ਪਤੀ ਪਰਮੇਸ਼ਰ ਨੂੰ ਚੰਗੀ ਲੱਗਦੀ ਹੈ। ਸੱਚ ਸੰਜਮ ਸਦਾ ਹੈ ਨਿਰਮਲ ਗੁਰ ਕੈ ਸ਼ਬਦ ਸੀਗਾਰੀ। ਜੋ ਸੱਚ ਬੋਲਣ ਦਾ ਸੰਜਮ ਰੱਖਦੀ ਆ, ਝੂਠ ਨਹੀਂ ਬੋਲਦੀ, ਉਹ ਮਨ ਕਰਕੇ ਹਮੇਸ਼ਾ ਉੱਜਲ ਹੈ, ਕਿਉਂਕਿ ਉਸਨੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਚਿੱਤ ਦੀ ਬਿਰਤੀ ਸ਼ਿੰਗਾਰ ਲਈ। ਉਹ ਗੁਰਾਂ ਦੇ ਸ਼ਬਦ ਦੀ ਕਮਾਈ ਦਾ ਸਾਧਨ ਕਰਦੀ ਹੈ ਤੇ ਐਸਾ ਨਿਸ਼ਚਾ ਕਰਦੀ ਆ। ਮੇਰਾ ਪ੍ਰਭ ਸਾਚਾ ਸਦ ਹੀ ਸਾਚਾ, ਜਿਨ ਆਪੇ ਆਪ ਉਪਾਇਆ। ਮੇਰਾ ਪਤੀ ਪਰਮੇਸ਼ਰ ਪਿੱਛੇ ਵੀ ਸੱਚਾ ਸੀ, ਹੁਣ ਵੀ ਸੱਚਾ, ਅੱਗੇ ਨੂੰ ਵੀ ਹਮੇਸ਼ਾ ਸੱਚਾ ਹੋਵੇਗਾ, ਜਿਸ ਨੇ ਆਪਣੇ ਆਪ ਤੋਂ ਯਕ ਇੱਕ ਰੰਗ ਵਤ ਜਗਤ ਨੂੰ ਪੈਦਾ ਕੀਤਾ। ਨਾਨਕ ਸਦਾ ਪਿਰ ਰਾਵੇ ਆਪਣਾ, ਜਿਨ ਗੁਰ ਚਰਣੀ ਚਿਤ ਲਾਇਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਮਹਾਤਮਾ ਰੂਪ ਸਖੀ ਹਮੇਸ਼ਾ ਆਪਣੇ ਪਤੀ ਦੇ ਆਨੰਦ ਨੂੰ ਰਾਵੈ ਮਾਣਦੀ, ਜਿਸ ਨੇ ਗੁਰਾਂ ਦੇ ਚਰਨਾਂ ਕਮਲਾਂ ਵਿੱਚ ਚਿੱਤ ਨੂੰ ਲਾਇਆ। ਪਿਰ ਪਾਏ ਅੜਾ ਬਾਲੜੀਏ, ਅਨਦਿਨ ਸਹਿਜੇ ਮਾਤੀ RAM।
ਪਾਤਸ਼ਾਹ ਫਰਮਾਉਂਦੇ, ਹੇ ਜਗਿਆਸੂ ਰੂਪ ਬਾਲਕੀਏ, ਉਸਨੇ ਪਤੀ ਪਰਮੇਸ਼ਰ ਨੂੰ ਪਾਇਆ, ਜਿਹੜੀ ਰਾਤ ਦਿਨੇ ਸੁਤੇ ਸਿੱਧ ਪਰਮੇਸ਼ਰ ਦੇ ਨਾਮ ਵਿੱਚ ਮਾਤੀ ਮਸਤ ਹੋਈ ਰਹਿੰਦੀ ਹੈ। ਗੁਰਮਤੀ ਮਨ ਅਨੰਦ ਭਇਆ, ਤਿਤ ਤਨ ਮੈਲ ਨ ਰਾਤੀ RAM। ਗੁਰ ਸਿੱਖਿਆ ਦੁਆਰਾ ਉਸ ਦੇ ਮਨ ਹਿਰਦੇ ਵਿੱਚ ਸੁਖ ਸਰੂਪ ਪਤੀ ਪਰਮੇਸ਼ਰ ਪ੍ਰਾਪਤ ਹੋ ਆਇਆ ਹੈ ਤੇ RAM ਪਰਮੇਸ਼ਰ ਦੀ ਕਿਰਪਾ ਸਦਕਾ ਉਸ ਦੇ ਤਨ ਸਰੀਰ ਵਾ ਅੰਤঃਕਰਨ ਵਿੱਚ ਰੱਤੀ ਭਰ ਵੀ ਵਿਕਾਰਾਂ ਦੀ ਮਲੀਨਤਾ ਨਹੀਂ ਹੈ ਵਾ ਉਸ ਦੇ ਵਿੱਚ ਤਨ ਦੇਹ ਅਧਿਆਸ ਦੀ ਮੈਲ ਨਹੀਂ। ਤਿਤ ਤਨ ਮੈਲ ਨ ਰਾਤੀ, ਹਰ ਪ੍ਰਭ ਰਾਤੀ, ਮੇਰਾ ਪ੍ਰਭ ਮੇਲ ਮਿਲਾਏ। ਉਸ ਦੇ ਤਨ ਸਰੀਰ ਵਾ ਅੰਤঃਕਰਨ ਵਿੱਚ ਵਾ ਉਸ ਦੇ ਵਿੱਚ ਦੇਹ ਅਧਿਆਸ ਦੀ ਰੱਤੀ ਭਰ ਵੀ ਮੈਲ ਨਹੀਂ, ਜਿਹੜੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਹੋਈ। ਇਸ ਲਈ ਉਸ ਨੂੰ ਮੇਰਾ ਪਰਮੇਸ਼ਰ ਗੁਰਾਂ ਦੁਆਰਾ ਆਪਣੇ ਮੇਲ ਵਿੱਚ ਮਿਲਾ ਲੈਂਦਾ ਹੈ। ਅਨ ਦਿਨ ਰਾਵੇ ਹਰ ਪ੍ਰਭ ਆਪਣਾ, ਵਿੱਚੋ ਆਪ ਗਵਾਏ। ਉਹ ਅੰਤਸ਼ਕਰਨ ਦੇ ਅੰਦਰੋਂ ਆਪਾ ਭਾਵ ਹੰਕਾਰ ਗਵਾ ਕੇ ਰਾਤ ਦਿਨ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਆਪਣੇ ਪਰਮੇਸ਼ਰ ਦੇ ਆਨੰਦ ਨੂੰ ਰਾਵੇ ਮਾਣਦੀ। ਗੁਰਮਤਿ ਪਾਇਆ ਸਹਿਜ ਮਿਲਾਇਆ, ਆਪਣੇ ਪ੍ਰੀਤਮ ਰਾਤੀ। ਸੋ ਦੋ ਜਗ੍ਹਾ ਇੱਥੇ ਜਿਹੜਾ ਆਪਣਾ ਤੇ ਆਪਣੇ ਆਇਆ, ਇਹ ਕੰਨੇ ਤੋਂ ਬਗੈਰ ਆਇਆ, ਖਿਆਲ ਰੱਖਣਾ। ਆਪਣਾ ਤੇ ਆਪਣੇ ਇਸ ਤਰ੍ਹਾਂ ਪੜ੍ਹਨਾ, ਆਪਣੇ ਨਹੀਂ ਕਹਿ ਜਾਣਾ, ਕਿਉਂਕਿ ਅਸੀਂ ਹਮੇਸ਼ਾ ਉਲਟ ਚੱਲਦੇ ਹਾਂ। ਜਿੱਥੇ ਕੰਨਾ ਬੋਲਣਾ ਉੱਥੇ ਬੋਲਦੇ ਨਹੀਂ, ਜਿੱਥੇ ਨਹੀਂ ਬੋਲਣਾ ਉੱਥੇ ਬੋਲ ਦਿੰਦੇ ਹਾਂ। ਸਾਡਾ ਸੁਭਾਅ ਬਣਿਆ ਹੈ ਕਿ ਹਮੇਸ਼ਾ ਹੀ ਜੋ ਪਾਠ ਹੈ ਉਸ ਦਾ ਖਿਆਲ ਨਹੀਂ ਰੱਖਣਾ। ਕਹਿੰਦੇ ਜਿਸ ਜਗਿਆਸੂ ਰੂਪ ਇਸਤਰੀ ਨੇ ਗੁਰ ਸਿੱਖਿਆ ਨੂੰ ਪਾਉਣਾ ਕੀਤਾ, ਉਸ ਨੂੰ ਪਤੀ ਪਰਮੇਸ਼ਰ ਨੇ ਸੁਤੇ ਸਿੱਧ ਨਿਰਜਤਨ ਹੀ ਆਪਣੇ ਸਰੂਪ ਦੇ ਮੇਲ ਨਾਲ ਮਿਲਾਉਣਾ ਕੀਤਾ ਹੈ। ਇਸੇ ਕਰਕੇ ਉਹ ਜਗਿਆਸੂ ਰੂਪ ਇਸਤਰੀ ਹਰ ਵਕਤ ਆਪਣੇ ਪਿਆਰੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਰਹਿੰਦੀ ਹੈ। ਅਥਵਾ ਜਿਸ ਨੇ ਗੁਰਸਿੱਖਿਆ ਨੂੰ ਪਾਉਣਾ ਕੀਤਾ ਹੈ, ਉਸ ਨੂੰ ਗੁਰਸਿੱਖਿਆ ਨੇ ਗਿਆਨ ਨਾਲ ਮਿਲਾਉਣਾ ਕੀਤਾ ਹੈ, ਜਿਸ ਗਿਆਨ ਦਾ ਸਦਕਾ ਉਹ ਹਰ ਵਕਤ ਪਿਆਰੇ ਪ੍ਰੀਤਮ ਅਕਾਲ ਪੁਰਖ ਦੇ ਨਾਲ ਰਤੀ ਰਹਿੰਦੀ। ਨਾਨਕ ਨਾਮ ਮਿਲੈ ਵਡਿਆਈ, ਪ੍ਰਭ ਰਾਵੇ ਰੰਗ ਰਾਤੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਸ ਨੂੰ ਨਾਮ ਕਰਕੇ ਵਡਿਆਈ ਮਿਲਦੀ, ਜੋ ਵਾਹਿਗੁਰੂ ਦੇ ਤਾਈਂ ਪ੍ਰੇਮ ਰੰਗ ਵਿੱਚ ਰਤੀ ਹੋਈ ਰਾਵੇ ਉਚਾਰਦੀ ਹੈ। ਵਾ ਜੋ ਰੰਗ ਵਿੱਚ ਰਤੀ ਹੋਈ ਹੈ, ਉਹ ਪ੍ਰਭੂ ਪ੍ਰਾਪਤੀ ਦੇ ਆਨੰਦ ਨੂੰ ਰਾਵੇ ਮਾਣਦੀ ਹੈ। ਪਿਰ ਰਾਵੇ ਰੰਗ ਰਾਤੜੀਏ, ਪਿਰ ਕਾ ਮਹਿਲ ਤਿਨ ਪਾਇਆ RAM।
ਜਿਹੜੀ ਜਗਿਆਸੂ ਰੂਪ ਇਸਤਰੀ ਪ੍ਰੇਮ ਰੰਗ ਵਿੱਚ ਰਤੀ ਹੋਈ ਪਤੀ ਪਰਮੇਸ਼ਰ ਦੇ ਨਾਮ ਨੂੰ ਰਾਵੇ ਉਚਾਰਦੀ ਹੈ, ਉਸਨੇ ਪਤੀ RAM ਪਰਮੇਸ਼ਰ ਦਾ ਮਹਿਲ ਸਰੂਪ ਪਾਉਣਾ ਕੀਤਾ ਹੈ। ਸੋ ਸਹੋ ਅਤ ਨਿਰਮਲ ਦਾਤਾ, ਜਿਨ ਵਿੱਚੋ ਆਪ ਗਵਾਇਆ RAM। ਸੋ ਕਹੀਏ ਉਹ ਸਹੋ ਪਤੀ ਪਰਮੇਸ਼ਰ ਅਤਿ ਅਤਿਅੰਤ ਹੀ ਨਿਰਮਲ ਉੱਜਲ ਤੇ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਪਰੰਤੂ ਉਸ ਨੂੰ RAM ਪਰਮੇਸ਼ਰ ਪ੍ਰਾਪਤ ਹੁੰਦਾ ਜਿਸ ਨੇ ਹਿਰਦੇ ਵਿਚਕਾਰ ਤੋਂ ਆਪਾ ਭਾਵ ਹੰਕਾਰ ਨੂੰ ਗਵਾਉਣਾ ਕੀਤਾ ਹੈ। ਵਿੱਚੋ ਮੋਹ ਚੁਕਾਇਆ ਜਾ ਹਰ ਭਾਇਆ ਹਰ ਕਾਮਣ ਮਨ ਭਾਣੀ। ਜਦੋਂ ਹਰ ਪਰਮੇਸ਼ਰ ਨੂੰ ਗੁਰਾਂ ਦੁਆਰਾ ਕੀਤਾ ਹੋਇਆ ਕਰਤੱਬ ਪਾ ਗਿਆ, ਤਾਂ ਜਗਿਆਸੂ ਰੂਪ ਇਸਤਰੀ ਦੇ ਹਿਰਦੇ ਵਿੱਚੋਂ ਅੰਦਰੋਂ ਸਰੀਰਾਂ ਦਾ ਮੋਹ ਸਨੇਹ ਚੁਕਾ ਦਿੱਤਾ, ਤਾਂ ਇਹ ਜਗਿਆਸੂ ਰੂਪ ਕਾਮਣ ਇਸਤਰੀ ਪਤੀ ਪਰਮੇਸ਼ਰ ਦੇ ਮਨ ਵਿੱਚ ਪਾ ਗਈ। ਅਨਦਿਨ ਗੁਣ ਗਾਵੈ ਨਿਤ ਸਾਚੇ, ਕਥੇ ਅਕਥ ਕਹਾਣੀ। ਉਹ ਅਨਦਿਨ ਰਾਤ ਦਿਨ ਨਿਤਾ ਪ੍ਰਤੀ ਸੱਚੇ ਦੇ ਗੁਣ ਗਾਉਣਾ ਕਰਦੀ ਹੈ ਅਤੇ ਜੋ ਅਕਥ ਸਰੂਪ ਪ੍ਰਭੂ ਦੀ ਕਥਾ ਸ਼ਕਤੀ ਬਿਰਤੀ ਕਰਕੇ ਕਥਨ ਤੋਂ ਰਹਿਤ ਹੈ, ਉਸ ਕਹਾਣੀ ਕਥਾ ਵਾਰਤਾ ਨੂੰ ਲਖਣਾ ਬਿਰਤੀ ਦੁਆਰਾ ਕਥਨ ਕਰਦੀ ਹੈ। ਜੁਗ ਚਾਰੇ ਸਾਚਾ ਏਕੋ ਵਰਤੈ, ਬਿਨ ਗੁਰ ਕਿਨੈ ਨ ਪਾਇਆ। ਚੌਹਾਂ ਜੁਗਾਂ ਵਿੱਚ ਇੱਕੋ ਸੱਚਾ ਪਰਮੇਸ਼ਰ ਵਰਤ ਰਿਹਾ, ਪਰੰਤੂ ਪੂਰੇ ਗੁਰਾਂ ਤੋਂ ਬਗੈਰ ਉਸ ਨੂੰ ਕਿਸੇ ਨੇ ਵੀ ਨਹੀਂ ਪਾਉਣਾ ਕੀਤਾ। ਨਾਨਕ ਰੰਗ ਰਵੈ ਰੰਗ ਰਾਤੀ, ਜਿਨ ਹਰ ਸੇਤੀ ਚਿਤ ਲਾਇਆ। ਸਤਿਗੁਰੂ ਜੀ ਕਥਨ ਕਰ ਰਹੇ ਆ, ਜਿਸ ਜਗਿਆਸੂ ਰੂਪ ਇਸਤਰੀ ਨੇ ਪਤੀ ਪਰਮੇਸ਼ਰ ਦੇ ਨਾਮ ਸੇਤੀ ਹੁੰਦਾ ਨਾਲ ਚਿੱਤ ਹਿਰਦੇ ਨੂੰ ਲਾਇਆ, ਉਹ ਬਾਣੀ ਕਰਕੇ ਵਾਹਿਗੁਰੂ ਦੇ ਨਾਮ ਰੰਗ ਵਿੱਚ ਪ੍ਰੇਮ ਨਾਲ ਨਾਮ ਨੂੰ ਉਚਾਰਦੀ ਹੈ। ਸਰੀਰ ਕਰਕੇ ਵੀ ਵਾਹਿਗੁਰੂ ਦੇ ਪ੍ਰੇਮ ਵਿੱਚ ਰਚੀ ਹੋਈ ਵਾ ਉਹ ਵਰਤਮਾਨ ਸਮੇਂ ਵਿੱਚ ਵੀ ਨਾਮ ਰੰਗ ਵਿੱਚ ਰਚੀ ਹੋਈ, ਭੂਤਕਾਲ ਵਿੱਚ ਵੀ ਨਾਮ ਰੰਗ ਵਿੱਚ ਰਚੀ ਹੋਈ ਤੇ ਭਵਿੱਖਤ ਕਾਲ ਵਿੱਚ ਵੀ ਨਾਮ ਰੰਗ ਵਿੱਚ ਰਚੀ ਰਹਿੰਦੀ। ਕਾਮਣ ਮਨ ਸੋਹਿਲੜਾ, ਸਾਜਨ ਮਿਲੇ ਪਿਆਰੇ RAM। ਉਸ ਜਗਿਆਸੂ ਰੂਪ ਕਾਮਣ ਇਸਤਰੀ ਦੇ ਮਨ ਹਿਰਦੇ ਵਿੱਚ ਸੋਹਿਲੜਾ ਆਨੰਦ ਹੈ, ਜਿਸ ਨੂੰ ਪਿਆਰੇ ਸੱਜਣ RAM ਅਕਾਲ ਪੁਰਖ ਜੀ ਮਿਲੇ। ਗੁਰਮਤੀ ਮਨ ਨਿਰਮਲ ਹੋਆ, ਹਰ ਰਾਖਿਆ ਉਰ ਧਾਰੇ RAM। ਜਿਸ ਦਾ ਗੁਰ ਸਿੱਖਿਆ ਦੁਆਰਾ ਮਨ ਚਿੱਤ ਨਿਰਮਲ ਸ਼ੁੱਧ ਹੋ ਗਿਆ ਹੈ, ਉਸਨੇ ਰਮੇ ਹੋਏ ਪਰਮੇਸ਼ਰ ਨੂੰ ਔਰ ਹਿਰਦੇ ਵਿੱਚ ਧਾਰਨ ਵਸਾ ਕੇ ਰੱਖਿਆ ਹੋਇਆ। ਹਰ ਰਾਖਿਆ ਉਰ ਧਾਰੇ, ਆਪਣਾ ਕਾਰਜ ਸਵਾਰੇ, ਗੁਰਮਤੀ ਹਰ ਜਾਤਾ। ਜਿਸ ਨੇ ਗੁਰ ਸਿੱਖਿਆ ਦੁਆਰਾ ਪਰਮੇਸ਼ਰ ਨੂੰ ਜਾਣਿਆ ਹੈ, ਉਸ ਨੇ ਪਰਮੇਸ਼ਰ ਨੂੰ ਔਰ ਹਿਰਦੇ ਵਿੱਚ ਧਾਰਨ ਵਸਾ ਕੇ ਰੱਖਿਆ ਹੋਇਆ ਅਤੇ ਉਸਨੇ ਆਪ ਦਾ ਮੁਕਤੀ ਰੂਪ ਕਾਰਜ ਸੰਵਾਰ ਲਿਆ। ਉਹ ਜਗਿਆਸੂ ਰੂਪ ਇਸਤਰੀ ਜਾਣ ਗਈ ਹੈ। ਪ੍ਰੀਤਮ ਮੋਹਿ ਲਿਆ ਮਨ ਮੇਰਾ, ਪਾਇਆ ਕਰਮ ਵਿਧਾਤਾ।
ਮੇਰਾ ਮਨ ਪ੍ਰੀਤਮ ਪਿਆਰੇ ਪਤੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੋਹਿਤ ਕਰ ਲਿਆ ਹੈ। ਇਉਂ ਕਰਮਾਂ ਅਨੁਸਾਰ ਫਲ ਦੇਣ ਵਾਲੇ ਫਲ ਪ੍ਰਦਾਤੇ ਉਸ ਪਰਮੇਸ਼ਰ ਨੂੰ ਪਾ ਲਿਆ ਹੈ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਵਸਿਆ ਮਨ ਮੁਰਾਰੇ। ਜਿਸ ਨੇ ਸਤਿਗੁਰਾਂ ਦੀ ਸੇਵ ਟਹਿਲ ਕਰਕੇ ਹਮੇਸ਼ਾ ਰਹਿਣ ਵਾਲੇ ਆਤਮਿਕ ਸੁਖ ਆਨੰਦ ਨੂੰ ਪਾਉਣਾ ਕੀਤਾ ਹੈ, ਉਸ ਦੇ ਮਨ ਕਹੀਏ ਹਿਰਦੇ ਵਿੱਚ ਮੁਰਾਰੇ, ਮੁਰ ਨਾਮੇ ਦੈਂਤ ਦਾ ਆਰੇ ਵੈਰੀ ਪਰਮੇਸ਼ਰ ਆ ਵਸਿਆ ਹੈ। ਨਾਨਕ ਮੇਲ ਲਈ ਗੁਰ ਆਪਣੇ, ਗੁਰ ਕੈ ਸ਼ਬਦ ਸਵਾਰੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜੋ ਜਗਿਆਸੂ ਰੂਪ ਇਸਤਰੀ ਸਤਿਗੁਰਾਂ ਨੇ ਆਪ ਦੇ ਸਰੂਪ ਸ਼ਬਦ ਵਿੱਚ ਮੇਲ ਲਈ ਹੈ, ਉਸ ਨੇ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਆਪਣੇ ਜੀਵਨ ਨੂੰ ਸੰਵਾਰ ਲਿਆ, ਚੰਗਾ ਬਣਾ ਲਿਆ। ਅਥਵਾ ਜਿਸ ਜਗਿਆਸੂ ਰੂਪ ਇਸਤਰੀ ਨੇ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਜੀਵਨ ਨੂੰ ਸੰਵਾਰ ਲਿਆ ਹੈ, ਉਹ ਗੁਰ ਚੇਤਨ ਬ੍ਰਹਮ ਨੇ ਗੁਰਾਂ ਦੁਆਰਾ ਆਪਣੇ ਨਾਲ ਮੇਲ ਲਈ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।